ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਿਉਆਂ ਦੇ ਉੱਪਰ ਕੰਮ ਸ਼ੁਰੂ ਕਰਤਾ ਜੀ। ਡੀਪੀਸੀ ਪਾਉਣ ਆਏ ਆ। ਡੀਪੀਸੀ ਆਪਣੀ ਐ ਲਾ ਲਓ ਜੀ, ਇਹ ਦੋ ਰਦੇ ਆਪਾਂ ਪਹਿਲਾਂ ਹੀ ਉੱਚੇ ਲਾਤੇ ਸੀਗੇ। ਦੋ ਰਦੇ ਉੱਚੀ ਡੀਪੀਸੀ ਪਾਵਾਂਗੇ, ਦੋ ਇੰਚ ਮੋਟੀ। ਪਰ ਆਪਾਂ ਡੀਪੀਸੀ ਜਿਹੜੀ ਪਾ ਰਹੇ ਹਾਂ, ਉਹ ਪਾ ਰਹੇ ਹਾਂ ਚਿਪਸ ਦੀ, ਇੱਕ ਨੰਬਰ ਚਿਪਸ ਦੀ ਪਾ ਰਹੇ ਹਾਂ ਜੀ। ਜੇ ਕਿਸੇ ਭਰਾ ਨੇ ਪਹਿਲਾਂ ਪਾਈ ਹੋਈ, ਸਾਨੂੰ ਕਮੈਂਟ ਜ਼ਰੂਰ ਕਰਿਓ ਜੀ। ਇਹ ਤਿੰਨ ਇੱਕ ਦਾ ਆਪਾਂ ਮਾਲ ਬਣਾ ਰਹੇ ਹਾਂ ਡੀਪੀਸੀ ਦਾ, ਬਰਾਬਰ ਦੀ ਕਰਕੇ ਪਾ ਰਹੇ ਹਾਂ। ਤਿੰਨ ਇੱਕ ਦੀ ਬਣਾ ਕੇ ਪਾ ਕੇ ਚੈੱਕ ਕਰਿਓ ਜੀ, ਸਾਨੂੰ ਦੱਸਿਓ ਜ਼ਰੂਰ ਜੇ ਕਿਸੇ ਪਹਿਲਾਂ ਕਿਸੇ ਭਰਾ ਨੇ ਵੀ ਡੀਪੀਸੀ ਪਾਈ ਹੋਈ। ਲਓ ਜੀ, ਉੱਤੇ ਲੋਹੇ ਵਾਲਾ ਗਰਮਾਲਾ ਘੁਮਾਉਣਾ ਆਪਾਂ। ਲਓ ਜੀ, ਚੈੱਕ ਕਰੋ ਜੀ ਕਿੱਦਾਂ ਲੱਗੀ ਡੀਪੀਸੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ ਜੀ।